ਮਾਂ, ਆ ਸੁਣੋ।
ਕੱਲ੍ਹ ਸਭਾ ਚ ਪੇਸ਼ੀਆਂ ਆਖਰੀ ਨੇ, ਨਾਲ ਪਿਤਾ ਦੇ ਸੌਣ ਨੂੰ ਜੀ ਕਰਦਾ। ਕੱਲ੍ਹ ਸਭਾ ਚ ਪੇਸ਼ੀਆਂ ਆਖਰੀ ਨੇ, ਨਾਲ ਪਿਤਾ ਦੇ ਸੌਣ ਨੂੰ ਜੀ ਕਰਦਾ। ਦਾਦੀ ਅੰਮੀਏ ਵੱਡਿਆਂ ਵੀਰਿਆਂ ਨੂੰ, ਗਲਵਕੜੀ ਪਾਉਣ ਨੂੰ ਜੀ ਕਰਦਾ। ਦਾਦੀ ਅੰਮੀਏ ਵੱਡਿਆਂ ਵੀਰਿਆਂ ਨੂੰ, ਗਲਵਕੜੀ ਪਾਉਣ ਨੂੰ ਜੀ ਕਰਦਾ।
ਇਹ ਸੱਚੀ ਹੁੰਦਾ ਹੈ। ਮਾਂ ਨਾ ਹੋਵੇ, ਪਿਓ ਨਾ ਹੋਵੇ, ਜਦੋਂ ਦੂਰ ਚਲੇ ਜਾਣ ਨਾ, ਫਿਰ ਗਲਵੱਕੜੀ ਪਾਉਣ ਨੂੰ ਜੀ ਕਰਦਾ। ਪਿਓ ਮਰ ਜਾਏ, ਮਾਂ ਮਰ ਜਾਏ, ਜਾਂ ਕੋਈ ਦੁਨੀਆ ਚੋਂ ਦਾਦਾ ਜੀ ਯਾਦ ਆ ਜਾਏ, ਕਦੇ ਕਦੇ ਜੀ ਕਰਦਾ ਗਲਵੱਕੜੀ ਪਾਈਏ। ਅਹਿਸਾਸ ਹੈ ਗੁਰਮੁਖੋ, ਫੀਲ ਹੈ। ਕੀ ਕਰੀਏ, ਰਹਿ ਨਹੀਂ ਹੁੰਦਾ। ਮੈਂ ਪਿੱਛੇ ਜਿਹੇ ਇੱਕ ਪ੍ਰਚਾਰਕ ਨੂੰ ਸੁਣਦਾ ਸੀ, ਕਹਿੰਦੇ ਸਟੇਜ ਤੇ ਪ੍ਰਚਾਰਕ ਰੋਂਦੇ ਐ, ਚੜ੍ਹਦੀ ਕਲਾ। ਚੜ੍ਹਦੀ ਕਲਾ ਸਿੱਖਾਂ ਦੀ ਕੋਈ ਨਹੀਂ ਖਤਮ ਕਰਨ ਲੱਗਾ, ਇਹ ਤੇ ਚੜ੍ਹਦੀ ਕਲਾ 'ਚ ਸਦਾ ਹੀ ਰਹਿੰਦੇ ਐ। ਇਹ ਤੇ ਪਿਆਰ ਜਗਾਉਣ ਦੀ ਲੋੜ ਐ। ਚੜ੍ਹਦੀ ਕਲਾ 'ਚ ਤੇ ਬਥੇਰੇ ਆ, ਕਾਇਮ ਤੇ ਬਥੇਰੇ ਆ, ਲੜਨ ਮਰਨ ਲਈ ਤੇ ਸਦਾ ਹੀ ਤਿਆਰ ਆ, ਜਗਾਉਣ ਦੀ ਤੇ ਪ੍ਰੇਮ ਲੋੜ ਹੈ ਨਾ। ਘਾਟ ਸਾਡੇ 'ਚ ਇਮੋਸ਼ਨ ਪ੍ਰੇਮ ਦੀ ਹੈ। ਕੰਮ ਹੈ ਪ੍ਰਚਾਰਕਾਂ ਦਾ, ਲੜਨ ਮਰਨ ਵਾਲੇ ਤੇ ਹੈਗੇ ਹੀ ਆ, ਅੱਜ ਲੋੜ ਪਿਆਰ ਜਗਾਉਣ ਦੀ ਹੈ ਕਿ ਮਨ ਪਿਆਰ ਦਾ ਭਰੇ, ਪਿਆਰ ਦੇ ਵਿੱਚੋਂ ਸਿੱਖੀ ਨਿਕਲੇ, ਸਿੱਖੀ ਪਿਆਰ ਚੋਂ ਨਿਕਲੇ। ਤੇ ਕਰੀਏ ਕੀ, ਇਹ ਅਹਿਸਾਸ ਨੇ, ਇਹ ਫੀਲ ਹੈ, ਇਹ ਇਮੋਸ਼ਨ ਹੈ। ਜੇ ਨਹੀਂ ਤੇ ਅਸੀਂ ਬੰਦੇ ਹੀ ਕਾਹਦੇ ਹੋਏ? ਇਹ ਇਮੋਸ਼ਨ ਹੋਣੇ ਚਾਹੀਦੇ ਐ। ਜਿਨ੍ਹਾਂ ਦੇ ਨਹੀਂ ਜਾਗਦੇ, ਜਗਾਓ। ਇਹ ਇਮੋਸ਼ਨ ਹੋਣੇ ਚਾਹੀਦੇ ਐ। ਲਓ ਪੜ੍ਹੋ।
ਤੁਰਨ ਲੱਗੇ ਤਾਂ ਕਿਲੇ ਤੋਂ ਆਖਦੇ ਸੀ,
ਹਾਂ, ਪੜ੍ਹੋ।
ਤੁਰਨ ਲੱਗੇ ਤਾਂ ਕਿਲੇ ਤੋਂ ਆਖਦੇ ਸੀ, ਵੀਰ ਆਉਣਗੇ ਮਗਰ ਜ਼ਰੂਰ ਸਾਡੇ।
ਹਾਂ,
ਮਾਰ ਉੱਠ ਕੇ ਜਰਾ ਕੁ ਨਜ਼ਰ ਉੱਚੀ,
ਹਾਂ,
ਕਿਤੇ ਦਿਸਣ ਜੇ ਪਿਤਾ ਹਜੂਰ ਸਾਡੇ।
ਹਾਂ,
ਸੀਨੇ ਲੱਗ ਕੇ ਸੱਚੀਓ ਸ਼ਹਿਨਸ਼ਾਹ ਦੇ, ਬੜਾ ਨਿੱਘ ਹੰਢਾਉਣ ਨੂੰ ਜੀ ਕਰਦਾ।
ਗੁਰੂ ਗੋਬਿੰਦ ਸਿੰਘ ਦੇ ਸੀਨੇ ਲੱਗਣ ਨੂੰ ਆ ਪਿੱਛੇ ਫੋਟੋ ਲੱਗੀ ਹੈ। ਫਤਿਹ ਸਿੰਘ ਕਹਿੰਦਾ ਮੇਰਾ ਜੱਫੀ ਪਾਉਣ ਨੂੰ ਆਪਣੇ ਪਿਤਾ ਨੂੰ ਜੀ ਕਰਦਾ ਹੈ, ਕੱਲ ਅਸੀਂ ਚਲੇ ਜਾਣਾ। ਆਪਣੇ ਪਿਤਾ ਦੇ ਸੀਨੇ ਲੱਗਣ ਨੂੰ ਜੀ ਕਰਦਾ ਹੈ। ਹਾਂ,
ਸੀਨੇ ਲੱਗ ਕੇ ਸੱਚੀਓ ਸ਼ਹਿਨਸ਼ਾਹ ਦੇ,
ਵਾਹ ਵਾਹ,
ਬੜਾ ਨਿੱਘ ਹੰਢਾਉਣ ਨੂੰ ਜੀ ਕਰਦਾ। ਦਾਦੀ ਅੰਮੀਏ ਵੱਡਿਆਂ ਵੀਰਿਆਂ ਨੂੰ, ਗਲਵਕੜੀ ਪਾਉਣ ਨੂੰ ਜੀ ਕਰਦਾ। ਚੰਗਾ ਭਲਾ ਹੈ ਪਤਾ ਅਜੀਤ ਜੀ ਨੂੰ।
ਕਹਿੰਦੇ ਅਜੀਤ ਨੂੰ ਪਤਾ ਤੇ ਹੈ ਵੱਡੇ ਨੂੰ ਕੀ
ਫਤਿਹ ਸਿੰਘ ਨੂੰ ਨੀਂਦ ਨਹੀਂ ਆਈ ਹੋਣੀ,
ਹਾਂ,
ਬੈਠੇ ਬਿਨਾ ਦਸ਼ਮੇਸ਼ ਦੀ ਗੋਦ ਅੰਦਰ।
ਵਾਹ ਵਾਹ ਵਾਹ।
ਜੋਰਾਵਰ ਨੇ ਚੂਰੀ ਨਹੀਂ ਖਾਈ ਹੋਣੀ, ਉਹਨਾਂ ਨਾਲ ਸ਼ਰਾਰਤਾਂ ਫੇਰ ਕਰਕੇ, ਅੱਜ ਹੱਸਣ ਹਸਾਉਣ ਨੂੰ ਜੀ ਕਰਦਾ। ਦਾਦੀ ਅੰਮੀਏ ਵੱਡਿਆਂ ਵੀਰਿਆਂ ਨੂੰ ਗਲਵਕੜੀ ਪਾਉਣ ਨੂੰ ਜੀ ਕਰਦਾ।
ਸੁਣੋ।
ਸੁਬ੍ਹਾ ਤੱਕ ਉਡੀਕਦੇ ਜਾਗ ਕੇ ਹਾਂ।
ਸੁਣ ਲਿਓ, ਕਹਿੰਦੇ ਸਵੇਰ ਤੱਕ ਵੇਟ ਕਰਦੇ ਆ।
ਨਾ ਉਹ ਫਿਰ ਵੀ ਆਏ ਤਾਂ ਰੁੱਸ ਜਾਣਾ। ਕਿਸੇ ਵੱਡੀ ਸਰਹੰਦ ਦੀ ਕੰਧ ਓਹਲੇ ਅਸੀਂ ਦੋਵਾਂ ਨੇ ਅੰਮੀਏ ਲੁਕ ਜਾਣਾ। ਭਾਈਆਂ ਬਿਨ ਨਹੀਂ ਲੱਗਦੇ ਸ਼ਗਨ ਚੰਗੇ, ਨਾ ਹੀ ਸਿਹਰੇ ਸਜਾਉਣ ਨੂੰ ਜੀ ਕਰਦਾ। ਦਾਦੀ ਅੰਮੀਏ ਵੱਡਿਆਂ ਵੀਰਿਆਂ ਨੂੰ ਗਲਵਕੜੀ ਪਾਉਣ ਨੂੰ ਜੀ ਕਰਦਾ। ਦਾਦੀ ਅੰਮੀਏ ਵੱਡਿਆਂ ਵੀਰਿਆਂ ਨੂੰ ਗਲਵਕੜੀ ਪਾਉਣ ਨੂੰ ਜੀ ਕਰਦਾ। ਤੁਰੇ ਆਉਂਦੇ ਸਿਪਾਹੀ ਨੇ ਉੱਠ ਮਾਏ, ਕਾਹਲੀ ਕਰਨੀ ਏ ਉਹਨਾਂ ਲੈ ਜਾਣ ਲੱਗੇ। ਨਾਲ ਰੀਝਾਂ ਦੇ ਕਲਗੀਆਂ ਟੰਗ ਮੱਥੇ, ਵੱਡੀ ਗੋਬਿੰਦ ਦੇ ਪੁੱਤਾਂ ਦੀ ਸ਼ਾਨ ਲੱਗੇ। ਹੱਦ ਹੋਈ ਨਿਰਵੈਰ ਛੋਟੀ ਉਮਰ ਕੀ ਦਾ, ਵਿੱਚ ਨੀਹਾਂ ਖਲੋਣ ਨੂੰ ਜੀ ਕਰਦਾ। ਦਾਦੀ ਅੰਮੀਏ ਵੱਡਿਆਂ ਵੀਰਿਆਂ ਨੂੰ ਗਲਵਕੜੀ ਪਾਉਣ ਨੂੰ ਜੀ ਕਰਦਾ।
ਅੱਜ ਸਾਰੀ ਰਾਤ 26 ਦੀ, 12 ਪੋਹ ਦੀ ਲੰਘੀ ਤੇ ਮਾਤਾ ਜੀ ਏਦਾਂ ਘੁੱਟ ਕੇ ਨਾਲ ਇਹੀ ਸਾਰੀ ਰਾਤ ਸਮਝਾਉਂਦੇ ਰਹੇ। ਸਾਰਾ ਇਤਿਹਾਸ ਜੋ ਬਚਪਨ ਤੋਂ ਸੁਣਾਇਆ ਸੀ, ਦੁਹਰਾਇਆ। ਤੇ ਸਵੇਰ ਹੋਈ, ਸਿਪਾਹੀ ਫੇਰ ਲੈਣ ਆ ਗਏ। ਤੇ ਜਦੋਂ ਸਿਪਾਹੀ ਲੈਣ ਆਏ, ਮਾਤਾ ਜੀ, ਅੱਜ ਕਚਹਿਰੀ ਲੱਗਣੀ ਹੈ ਤੇ ਅਸੀਂ ਹੁਣ ਖੜ੍ਹੇ ਆਂ ਤੇ ਤਿਆਰ ਕਰੋ ਬੱਚਿਆਂ ਨੂੰ। 15 ਮਿੰਟ, ਅੱਧਾ ਘੰਟਾ ਸਿਪਾਹੀ ਖੜ੍ਹੇ ਰਹਿੰਦੇ ਸੀ। ਤੇ ਅੱਜ ਮਾਤਾ ਜੀ ਨੇ ਆਪਣੇ ਬੱਚਿਆਂ ਨੂੰ ਥੋੜ੍ਹਾ ਜਿਹਾ ਪਾਣੀ ਲੈ ਕੇ ਮੂੰਹ ਧੁਆਇਆ। ਮੂੰਹ ਧੁਆ ਕੇ, "जाने से पहले आओ, गले से लगा तो लूं।" ਜੋਗੀ ਅੱਲਾ ਯਾਰ ਖਾਂ ਲਿਖਦਾ ਹੈ, "जाने से पहले आओ, गले से लगा तो लूं, केसों में कंघी कर दूं, जरा मुंह धुला तो लूं, प्यारे सरों पे नन्ही सी कलगी सजा तो लूं, मरने से पहले तुमको दूल्हा बना तो लूं।"